ਮੱਤੀ ਦੀ ਅੰਜੀਲ 'ਚ ਲਿਖਿਆ, ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਆ, ਪਿਆਸੇ ਆ, ਉਹ ਰਜਾਏ ਜਾਣਗੇ। ਆਮੀਨ। ਅਗਰ ਧਰਮ ਦੀ ਗੱਲ ਕਰਦੇ, ਜੋ ਇੰਗਲਿਸ਼ ਦੀ ਬਾਈਬਲ ਨੂੰ ਪੜ੍ਹਦੇ, ਉੱਥੇ ਵਰਡ ਰਿਲੀਜਨ ਨਹੀਂ ਆ ਕਿ ਇਹ ਫਲਾਨਾ ਧਰਮ, ਇਹ ਰਾਈਚਸਨੈਸ, ਧਾਰਮਿਕਤਾ। ਹਾਲੇਲੂਇਆ। ਜਦੋਂ ਅਸੀਂ ਧਾਰਮਿਕਤਾ ਦੇ ਭੁੱਖੇ ਤੇ ਪਿਆਸੇ ਹੁੰਨੇ ਆ, ਤੁਹਾਡੇ ਜੀਵਨ ਦੇ ਵਿੱਚ ਹਰ ਚੀਜ਼ ਤੁਹਾਨੂੰ ਸੈਟੀਸਫਾਈ ਕਰਦੀ ਹੈ। ਆਮੀਨ। ਹਾਲੇਲੂਇਆ। ਤੇ ਯੀਸ਼ੂ ਮਸੀਹ ਇਸ ਧਰਤੀ ਉੱਤੇ ਜਦੋਂ ਸ਼ਬਦ ਜਿਹੜਾ ਖੁਦਾ ਦੇ ਨਾਲ ਸੀ, ਉਹ ਸ਼ਬਦ ਜਿਹੜਾ ਯਿਸੂ ਮਸੀਹ ਦਾ ਰੂਪ ਧਾਰ ਕੇ ਧਰਤੀ ਤੇ ਪੈਦਾ ਹੋਇਆ, ਉਹ ਕਿਸੇ ਧਰਮ ਨੂੰ, ਨਵੇਂ ਧਰਮ ਨੂੰ ਖੜਾ ਕਰਨ ਦੇ ਲਈ, ਨਵੇਂ ਧਰਮ ਨੂੰ ਪੈਦਾ ਕਰਨ ਦੇ ਲਈ, ਨਵੇਂ ਧਰਮ ਨੂੰ ਚਲਾਉਣ ਦੇ ਲਈ ਨਹੀਂ, ਬਲਕਿ ਧਾਰਮਿਕਤਾ ਨੂੰ ਸਥਾਪਿਤ ਕਰਨ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਆਮੀਨ। ਤੇ ਅੱਜ ਮੈਂ ਤੁਹਾਡੇ ਵਿੱਚ ਇਸੇ ਖੁਸ਼ਖਬਰੀ, ਗੁੱਡ ਨਿਊਜ਼ ਨੂੰ ਲੈ ਕੇ ਆਇਆ ਕਿ ਖੁਦਾਵੰਦ ਤੁਹਾਡੇ ਘਰਾਂ, ਤੁਹਾਡੇ ਪਰਿਵਾਰਾਂ, ਤੁਹਾਡੇ ਜੀਵਨਾਂ ਦੇ ਵਿੱਚ ਧਾਰਮਿਕਤਾ ਨੂੰ ਸਥਾਪਿਤ ਕਰਨਾ ਚਾਹੁੰਦੇ ਆ, ਧਾਰਮਿਕਤਾ ਨੂੰ ਲੈ ਕੇ ਆਉਣਾ ਚਾਹੁੰਦੇ ਆ, ਕਿਉਂਕਿ ਕਲਾਮ 'ਚ ਲਿਖਿਆ, ਧੰਨ ਉਹ ਜਿਹੜੇ ਧਾਰਮਿਕਤਾ ਦੇ ਭੁੱਖੇ ਪਿਆਸੇ ਆ, ਉਹ ਰਜਾਏ ਜਾਣਗੇ, ਉਹ ਤ੍ਰਿਪਤ ਕੀਤੇ ਜਾਣਗੇ। ਆਮੀਨ। ਤੇ ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਦੇ ਨਾਲ ਜੁੜ ਕੇ ਚੱਲਦੇ ਆ, ਪਰਮੇਸ਼ਵਰ ਦੇ ਵਿੱਚ ਹੋ ਕੇ ਚੱਲਦੇ ਆ, ਫਿਰ ਕਾਰੋਬਾਰ ਵੀ ਬਲੈਸਡ ਆ, ਪਰਿਵਾਰ ਵੀ ਬਲੈਸਡ ਆ, ਤੁਹਾਡੀ ਮਿਹਨਤ ਵੀ ਕਾਮਯਾਬ ਆ, ਸਕਸੈਸਫੁਲ। ਆਮੀਨ। ਲੇਕਿਨ ਹਜਈ ਚ ਲਿਖਿਆ, ਤੁਸੀਂ ਬਹੁਤ ਬੀਜਿਆ ਪਰ ਥੋੜਾ ਕੱਟਿਆ। ਜਦੋਂ ਪ੍ਰਭੂ ਤੋਂ ਬਾਹਰ ਹੋ ਕੇ, ਸੱਚਾਈ ਤੋਂ ਬਾਹਰ ਹੋ ਕੇ, ਖੁਦਾ ਤੋਂ ਬਾਹਰ ਹੋ ਕੇ ਅਸੀਂ ਆਪਣੀ ਦੌੜ ਦੇ ਵਿੱਚ ਲੱਗੇ, ਆਪਣੇ ਜ਼ੋਰ ਦੇ ਨਾਲ ਚੀਜ਼ਾਂ ਨੂੰ ਚਲਾਉਣਾ ਚਾਹੁੰਦੇ, ਤੁਹਾਡੇ ਪੱਲੇ ਨਿਰਾਸ਼ਾ ਪੈਂਦੀ ਹੈ, ਤੁਹਾਡੇ ਪੱਲੇ ਉਦਾਸੀ ਪੈਂਦੀ ਆ। ਇੱਕ ਚੰਗੇ ਭਲੇ ਬੰਦੇ ਨੂੰ ਅੱਜ ਦੁਨੀਆ ਤੇ ਪੁੱਛੋ ਕਿ ਬ੍ਰਦਰ, ਤੇਰਾ ਕਿੱਦਾਂ ਤੇਰਾ ਕੰਮਕਾਜ? ਤੇ ਜ਼ਿਆਦਾਤਰ ਲੋਕ ਇਹੀ ਰਿਪਲਾਈ ਕਰਦੇ ਆ, ਬਸ ਟਾਈਮ ਪਾਸ ਹੋ ਰਿਹਾ ਆ। ਹਾਲੇਲੂਇਆ। ਬਸ ਟਾਈਮ ਪਾਸ ਹੋ ਰਿਹਾ। ਔਰ ਉਹ ਕਿਤੇ ਨਾ ਕਿਤੇ ਉਹ ਝੂਠ ਨਹੀਂ ਬੋਲ ਰਹੇ, ਕਿਉਂਕਿ ਉਹਨਾਂ ਦੇ ਕੋਲ ਦੁਨਿਆਵੀ ਤੌਰ ਤੇ ਜੋ ਮਰਜ਼ੀ ਆ, ਲੇਕਿਨ ਮਨ ਦੇ ਵਿੱਚ ਸ਼ਾਂਤੀ ਹੈ ਨਹੀਂ। ਉਹ ਝੂਠ ਨਹੀਂ ਬੋਲ ਰਹੇ, ਉਹ ਸੱਚ ਬੋਲ ਰਹੇ। ਹਾਲੇਲੂਇਆ। ਲੇਕਿਨ ਵਚਨ 'ਚ ਲਿਖਿਆ, ਜਿਹੜੇ ਧਾਰਮਿਕਤਾ ਦੇ ਭੁੱਖੇ ਤੇ ਪਿਆਸੇ ਆ, ਉਹ ਰਜਾਏ ਜਾਂਦੇ ਆ। ਆਮੀਨ। ਅੱਜ ਖੁਦਾਵੰਦ ਤੁਹਾਨੂੰ ਰਜ਼ਾਉਣ ਦੇ ਲਈ ਉਹਦਾ ਆਤਮਾ ਇਸ ਜਗ੍ਹਾ ਤੇ ਮੌਜੂਦ ਆ। ਉਹ ਤੁਹਾਡੀਆਂ ਪਿਆਸਾਂ ਨੂੰ ਬੁਝਾਉਣ ਦੇ ਲਈ ਇਸ ਜਗ੍ਹਾ ਤੇ ਮੌਜੂਦ ਆ। ਉਹ ਤੁਹਾਨੂੰ ਤ੍ਰਿਪਤ ਕਰਨ ਦੇ ਲਈ ਇਸ ਜਗ੍ਹਾ ਤੇ ਮੌਜੂਦ ਆ। ਹਾਲੇਲੂਇਆ।